ਪੰਜਾਬ ਦੇ ਸਾਰੇ ਅੰਡਰਬ੍ਰਿਜਾਂ ਦੇ ਵਿੱਚ ਪਾਣੀ ਭਰ ਸਕਦਾ, ਪਰ ਪੰਜਾਬ ਦੇ ਇਸ ਪੁਲ ਦੇ ਵਿੱਚ ਪਾਣੀ ਕਦੇ ਨਹੀਂ ਭਰ ਸਕਦਾ। 10 ਸਾਲ ਪੁਰਾਣਾ ਪੁਲ ਹੈਗਾ। ਇਹੋ ਜਿਹੀ ਤਕਨੀਕ ਦੀ ਵਰਤੋਂ ਕੀਤੀ ਹੈ ਜਿਹੜੇ ਵੀ ਇੰਜੀਨੀਅਰ ਨੇ ਇਹ ਬਣਾਇਆ ਗਾ, ਨਾ ਤਾਂ ਇਹਦੇ ਵਿੱਚ ਅੱਜ ਤੱਕ ਪਾਣੀ ਆਇਆ ਤੇ ਨਾ ਕਦੇ ਆਏਗਾ। ਜਿੰਨਾ ਮਰਜ਼ੀ ਮੀਂਹ ਆ ਜੇ। ਤੇ ਰਾਤ 6 ਘੰਟੇ ਮੀਂਹ ਪਿਆ ਸੀਗਾ, ਸਾਰੇ ਪੁਲ ਭਰੇ ਪਏ ਨੇ। ਆਹ ਪੁਲ ਦੇਖ ਸਕਦੇ ਹੋ, ਪੰਜਾਬ ਦਾ ਇੱਕੋ ਇੱਕ ਪੁਲ ਹੈ ਜਿਹੜਾ ਜਮਾਂ ਖਾਲੀ ਹੈਗਾ। ਪੰਜਾਬ ਦੀ ਰੇਲ ਪਟੜੀ ਦੇ ਵਿੱਚ ਅੰਡਰ ਪੁਲ ਬਣੇ ਹੋਏ ਤੁਸੀਂ ਦੇਖੇ ਹੋਣਗੇ, ਪਰ ਤੁਹਾਨੂੰ ਇਹ ਪੰਜਾਬ ਦਾ ਅਨੋਖਾ ਦਿਖਾਉਣ ਜਾ ਰਹੇ ਹਾਂ। ਇਹਦੇ ਵਿੱਚ ਪਾਣੀ ਨਹੀਂ ਰੁਕਦਾ। ਪੰਜਾਬ ਦਾ ਇਹ ਪਹਿਲਾ ਪੁਲ ਹੈਗਾ ਜਿਹਦੇ ਵਿੱਚ ਪਾਣੀ ਜਿੰਨਾ ਮਰਜ਼ੀ ਬਾਰਿਸ਼ ਆ ਜੇ, ਨਾਲ ਦੀ ਨਾਲ ਡਰੇਨ ਹੋ ਜਾਂਦਾ। ਤੁਹਾਨੂੰ ਦਿਖਾ ਦੇਣਾ ਮੇਰੇ ਪਿੱਛੇ ਦੇ, ਰਾਤ ਤਕਰੀਬਨ 5 ਤੋਂ 7 ਘੰਟੇ ਇੱਥੇ ਬਾਰਿਸ਼ ਪਈ ਹੈਗੀ, ਪਰ ਇੱਥੇ ਪਾਣੀ ਨਹੀਂ ਰੁਕਿਆ। ਹਾਂਜੀ, ਅੱਜ ਇੱਕ ਤੁਹਾਨੂੰ ਪੁਲ ਦਿਖਾਉਣ ਲੱਗਿਆ। ਪੰਜਾਬ ਦੇ ਵਿੱਚ ਜਿਹੜੀਆਂ ਟ੍ਰੇਨ ਦੀਆਂ ਲਾਈਨਾਂ ਲੰਘਦੀਆਂ, ਉਹਦੇ ਅੰਡਰ ਬ੍ਰਿਜ ਬਹੁਤ ਬਣਾਏ ਹੋਏ ਨੇ, ਪਰ ਹਰੇਕ ਪੰਜਾਬ ਦੇ ਪੁਲ ਦੇ ਵਿੱਚ ਪਾਣੀ ਰੁਕਦਾ। ਪਰ ਤੁਹਾਨੂੰ ਪੰਜਾਬ ਦਾ ਅੱਜ ਇੱਕ ਅਜਿਹਾ ਪੁਲ ਦਿਖਾਉਣ ਜਾ ਰਹੇ ਹੈਗੇ, ਬਠਿੰਡੇ ਜ਼ਿਲ੍ਹੇ ਦੇ ਪਿੰਡ ਗੁਲਾਬਗੜ੍ਹ ਤੇ ਤੁੰਗ ਵਾਲੀ ਦੇ ਜੋ ਸੂਏ ਦੇ ਬਿਲਕੁਲ ਨਾਲ ਬਣਿਆ ਹੋਇਆ ਹੈਗਾ। ਜਿੰਨਾ ਮਰਜ਼ੀ ਮੀਂਹ ਆ ਜੇ, ਇਹ ਪੁਲ ਨਹੀਂ ਭਰਦਾ, ਕਿਉਂਕਿ ਜਿਹੜੇ ਠੇਕੇਦਾਰ ਨੇ ਇਹਦਾ ਠੇਕਾ ਲਿਆ ਸੀਗਾ, ਇੰਨਾ ਕੁ ਵਧੀਆ ਕੰਮ ਕੀਤਾ ਇਹਦੇ ਵਿੱਚ ਕਿ ਪਾਣੀ ਰੁਕਦੇ ਨਹੀਂ। ਕੱਲ੍ਹ ਪੂਰੀ ਰਾਤ ਬਾਰਿਸ਼ ਹੋਈ, ਤਕਰੀਬਨ 2 ਵਜੇ ਤੋਂ ਲੈ ਕੇ ਸਵੇਰੇ 8 ਵਜੇ ਤੱਕ ਬਾਰਿਸ਼ ਹੋਈ ਹੈਗੀ। ਤੁਹਾਨੂੰ ਅਗਲਾ ਪੁਲ ਵੀ ਦਿਖਾਵਾਂਗੇ, ਉੱਥੇ ਬਹੁਤ ਜ਼ਿਆਦਾ ਪਾਣੀ ਨਾਲ ਭਰਿਆ ਹੋਇਆ ਪੁਲ ਹੈਗਾ। ਪਰ ਆਹ ਤੁਸੀਂ ਪੁਲ ਦੇਖ ਸਕਦੇ ਹੋਗੇ, ਰਾਤ ਇੰਨਾ ਜ਼ਿਆਦਾ ਮੀਂਹ ਪੈਣ ਦੇ ਬਾਵਜੂਦ ਵੀ ਇਹਦੇ ਵਿੱਚ ਪਾਣੀ ਨਹੀਂ ਰੁਕਿਆ। ਤੇ 10 ਸਾਲ ਹੋ ਗਏ ਇਸ ਪੁਲ ਨੂੰ ਬਣੇ ਹੋਏ ਨੂੰ, ਤੇ ਇਹ ਇਸ ਤਰੀਕੇ ਨਾਲ ਹੀ ਪਿਆ, ਜਿੰਨਾ ਮਰਜ਼ੀ ਮੀਂਹ ਆ ਜੇ ਪਰ ਪਾਣੀ ਨਹੀਂ ਇਹਦੇ ਵਿੱਚ ਰੁਕਦਾ। ਆਪਾਂ ਦੇਖਦੇ ਰਹਿੰਦੇ ਹੈਗੇ Bathinda ਮਾਨਸਾ ਰੋਡ ਤੇ ਅੰਡਰ ਬ੍ਰਿਜ ਬਣਿਆ ਹੋਇਆ ਹੈਗਾ, ਉੱਥੇ ਕਾਰਾਂ ਤੱਕ ਡੁੱਬ ਜਾਂਦੀਆਂ ਨੇ। ਪਰ ਜਿਹੜਾ ਇਹ ਠੇਕੇਦਾਰ ਨੇ ਪੁਲ ਬਣਾਇਆ, ਤੁਸੀਂ ਦੇਖ ਸਕਦੇ ਹੋਗੇ, ਰਾਤ ਮੀਂਹ ਪੈ ਕੇ ਹਟਿਆ, ਤੁਹਾਨੂੰ ਦੂਜੇ ਪੁਲ ਦੀ ਵੀਡੀਓ ਵੀ ਦਿਖਾਵਾਂਗੇ, ਪਰ ਤੁਹਾਨੂੰ ਆਹ ਦਿਖਾਉਣੇ ਆ। ਆਹ ਦੇਖੋ, ਜਿਹੜਾ ਇਹ ਪੁਲ ਬਣਾਇਆ ਸੀਗਾ, ਬਹੁਤ ਵਧੀਆ ਤਰੀਕੇ ਨਾਲ ਬਣਾਇਆ। ਜਿੰਨਾ ਮਰਜ਼ੀ ਮੀਂਹ ਆ ਜਾ, ਦੇਖੋ ਸਾਰਾ ਪਾਣੀ ਨਾਲ ਦੀ ਨਾਲ ਥੱਲੇ ਚਲਾ ਜਾਂਦਾ ਹੈਗਾ। ਬਹੁਤ ਵਧੀਆ ਤਰੀਕੇ ਨਾਲ ਉਹਨੇ ਇੱਥੇ ਅੱਗੇ ਖੂਹ ਵੀ ਬਣਾਇਆ ਹੋਇਆ ਤੇ ਥੱਲੇ ਇੱਥੇ ਜਿਹੜੀਆਂ ਪਾਈਪਾਂ ਪਾਈਆਂ ਹੋਈਆਂ ਨੇ, ਨਾ ਇੱਥੇ ਮੋਟਰ ਲੱਗੀ ਹੋਈ ਹੈਗੀ, ਕਿਉਂਕਿ ਜ਼ਿਆਦਾਤਰ ਆਹ ਦੇਖੋ, ਜਿਹੜੇ ਇਹਨਾਂ ਨੇ ਇੱਥੇ ਰੋਡ ਦੇ ਵਿਚਾਲੇ ਵੀ ਲਾਏ, ਉਹਦੇ ਵਿੱਚ ਪਾਈਪਾਂ ਲਾ ਕੇ ਸਾਰਾ ਪਾਣੀ ਥੱਲੇ ਚਲਾ ਜਾਂਦਾ। ਦੇਖੋ, ਪਾਣੀ ਹਲੇ ਤੱਕ ਜਾਈ ਵੀ ਜਾਂਦਾ ਹੈਗਾ। ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਹੈਗਾ। ਜੇ ਪੰਜਾਬ ਦੇ ਸਾਰੇ ਪੁਲਾਂ ਦੇ ਵਿੱਚ ਅਜਿਹੇ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ ਤਾਂ ਪੰਜਾਬ ਦੇ ਕਿਸੇ ਵੀ ਪੁਲ ਦੇ ਵਿੱਚ ਪਾਣੀ ਨਹੀਂ ਰੁਕ ਸਕਦਾ। ਤੇ ਤੁਹਾਨੂੰ ਨਾਲ ਵਾਲਾ ਪਰਲੇ ਪਾਸੇ ਖੂਹ ਵੀ ਦਿਖਾਉਣਾ, ਜਿਹੜਾ ਖੂਹ ਬਣਾਇਆ ਸੀਗਾ, ਜਿਹੜੇ ਇਹ ਇੰਜੀਨੀਅਰ ਨੇ ਬਣਾਇਆ, ਠੇਕੇਦਾਰ ਨੇ ਬਹੁਤ ਵਧੀਆ ਤਰੀਕੇ ਨਾਲ ਬਣਾਇਆ। ਦੇਖੋ ਤੇ ਪੁਲ ਵੀ ਬਹੁਤ ਕਾਫੀ ਲੰਮਾ ਗਾ, ਤਕਰੀਬਨ 100 ਮੀਟਰ ਉਧਰਲੇ ਪਾਸੇ, 200 ਮੀਟਰ ਲੰਬਾ ਪੁਲ ਆ ਇਹ।
ਕਿਵੇਂ ਜੀ?
ਲੱਖਾਂ ਰੁਪਇਆ ਸਰਕਾਰ ਠੇਕਾ ਦਿੰਦੀ ਪਾਣੀ ਕੱਢਣ ਦੇ, ਪਰੰਤੂ ਇਹ ਪੁਲ ਦੇ ਵਿੱਚ ਕੋਈ ਠੇਕਾ ਨਹੀਂ ਦਿੱਤਾ ਜਾ ਰਿਹਾ, ਜਿਹੜਾ ਸਰਕਾਰ ਦਾ ਕਿੱਡਾ ਵੱਡਾ ਫਾਇਦਾ ਹੈ।
ਉਹੀ ਜੀ।
ਦੇ ਵਿੱਚ ਠੇਕਾ ਲੱਗਦਾ ਹੈ।
ਪੰਜਾਬ ਸਰਕਾਰ ਨੂੰ ਤੇ ਸੈਂਟਰ ਗਵਰਨਮੈਂਟ ਨੇ ਵੀ ਉਹਨਾਂ ਨੂੰ ਕਹਿਣੇ ਹੈਗੇ ਮੁਲਾਜ਼ਮਾਂ ਨੂੰ ਵੀ ਇੱਕ ਵਾਰ ਆ ਕੇ ਜ਼ਰੂਰ ਇਸ ਦੇਖਿਆ ਜਾਵੇ ਕਿਹੜੀ ਇੱਥੇ ਤਕਨੀਕ ਵਰਤੀ ਗਈ ਹੈਗੀ, ਤੇ ਪੰਜਾਬ ਦੇ ਹਰ ਇੱਕ ਪੁਲ ਦੇ ਵਿੱਚ ਇਹ ਤਕਨੀਕ ਜੇ ਅਪਣਾਈ ਜਾਵੇ ਤਾਂ ਜਿਹੜੇ ਲੋਕ ਤੰਗ ਪਰੇਸ਼ਾਨ ਹੁੰਦੇ ਨੇ, ਮੀਂਹ ਦੇ ਵਿੱਚ ਪੁਲ ਭਰ ਜਾਂਦੇ ਨੇ, ਗੱਡੀਆਂ ਡੁੱਬ ਜਾਂਦੀਆਂ ਨੇ, ਉਹ ਬਚਤ ਹੋ ਜੂ। ਤੇ ਪ੍ਰਸ਼ਾਸਨ ਨੂੰ ਵੀ ਕਾਫੀ ਮੁਸ਼ੱਕਤ ਕਰਨੀ ਪੈਂਦੀ ਆ ਪਾਣੀ ਕੱਢਣ ਵਾਸਤੇ, ਮੋਟਰਾਂ ਚਲਾਉਣੀਆਂ ਪੈਂਦੀਆਂ ਨੇ, ਵਰਕਰ ਰੱਖਣੇ ਪੈਂਦੇ ਆ ਉਹਨਾਂ ਨੂੰ। ਤੇ ਫਿਰ ਵੀ ਉਦੋਂ ਬਾਅਦ ਵੀ ਲੋਕਾਂ ਨੂੰ ਵੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਆਵਾਜਾਈ ਬਿਲਕੁਲ ਰੁਕ ਜਾਂਦੀ ਹੈ, ਰਸਤੇ ਬਲੌਕ ਹੋ ਜਾਂਦੇ ਨੇ ਜਦੋਂ ਇਹੋ ਜਿਹੇ ਪੁਲ ਜਿੱਥੇ ਮੇਨ ਰਸਤਾ ਹੁੰਦਾ ਉੱਥੋਂ ਲੰਘਣ ਵਾਸਤੇ ਜਦੋਂ ਪਾਣੀ ਦੇ ਨਾਲ ਭਰ ਜਾਂਦੇ ਨੇ। ਪਰ ਤੁਹਾਨੂੰ ਇਹ ਪੰਜਾਬ ਦਾ ਅਜਿਹਾ ਪੁਲ ਦਿਖਾ ਰਹੇ ਹਾਂਗੇ ਜਿਹਦੇ ਵਿੱਚ ਕਿ ਪਾਣੀ ਬਿਲਕੁਲ ਰੁਕਦਾ ਹੀ ਨਹੀਂ ਹੈ। ਜਦੋਂ ਜਿੰਨੀ ਵੀ ਬਾਰਿਸ਼ ਆ ਜੇ, ਨਾਲ ਦੀ ਨਾਲ ਪਾਣੀ ਧਰਤੀ ਦੇ ਹੇਠਾਂ ਚਲਾ ਜਾਂਦਾ। ਇਸ ਤਰੀਕੇ ਦੇ ਨਾਲ ਇਸ ਪੁਲ ਨੂੰ ਡਿਜ਼ਾਈਨ ਕੀਤਾ ਗਿਆ ਹੈ। ਆਹ ਦੇਖੋ ਜੀ, ਉਹੀ ਪੁਲ, ਆਪਾਂ ਹੁਣ ਉਹ ਪੁਲ ਦੇ ਉੱਪਰ ਖੜੇ ਆ, ਬਿਲਕੁਲ ਟ੍ਰੇਨ ਲਾਈਨ ਦੇ ਨਾਲ ਖੜੇ ਹੋ ਰੱਖੇ ਹੈਗੇ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੱਡਾ ਲੰਮਾ ਪੁਲ ਇਸ ਪਾਸੇ ਆ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਕਰੀਬਨ 200-250 ਮੀਟਰ ਲੰਬਾ ਇਹ ਪੁਲ ਹੈਗਾ। ਤੇ ਪਾਣੀ ਦੇਖ ਲਓ ਤੁਸੀਂ, ਬਿਲਕੁਲ ਨਹੀਂ ਹੈ। ਤੁਹਾਨੂੰ ਦਿਖਾਉਣਾ ਜਿਹੜਾ ਇਹਦੇ ਨਾਲ ਖੂਹ ਬਣਾਇਆ ਹੋਇਆ ਹੈਗਾ। ਜਿੰਨਾ ਪਾਣੀ ਇੱਥੇ ਆਉਂਦਾ ਹੈਗਾ ਮੀਂਹ ਦਾ, ਉਹ ਤੋਂ ਬਾਅਦ ਉਹ ਨਾਲ ਦੇਖੋ, ਤੁਸੀਂ ਦੇਖ ਸਕਦੇ ਹੋ ਖੂਹ ਬਣਾਇਆ ਹੋਇਆ, ਸਾਰੇ ਦਾ ਸਾਰਾ ਪਾਣੀ ਖੂਹ ਦੇ ਵਿੱਚ ਚਲਾ ਜਾਂਦਾ ਹੈ। ਖੂਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ ਹੋਇਆ ਹੈਗਾ। ਆਹ ਦੇਖੋ, 10 ਸਾਲ ਹੋ ਗਏ ਇਸ ਨੂੰ ਬਣੇ ਹੋਏ ਨੂੰ, ਪਰ ਕਦੇ ਵੀ ਕਿਸੇ ਨੂੰ ਵੀ ਇੱਥੋਂ ਦੀ ਲੰਘਣ 'ਚ ਦਿੱਕਤ ਨਹੀਂ ਆਈ। ਤੁਸੀਂ ਦੇਖ ਸਕਦੇ ਹੋ ਖੂਹ, ਜ਼ੂਮ ਕਰਕੇ ਦਿਖਾਉਣੇ ਹੈਗੇ। ਉਹ ਦੇਖੋ, ਕਾਫੀ ਡੂੰਘਾ ਖੂਹ ਬਣਾਇਆ ਹੈਗਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਪੁਲ ਦੇ ਉੱਪਰ ਕੰਮ ਕੀਤਾ ਗਿਆ ਹੈਗਾ। ਤੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਜਿੰਨੇ ਵੀ ਪੁਲ ਬਣਾਏ ਜਾਂਦੇ ਨੇ, ਅਜਿਹਾ ਸਿਸਟਮ ਲਾਇਆ ਜਾਵੇ ਕਿ ਲੋਕਾਂ ਨੂੰ ਬਾਅਦ ਦੇ ਵਿੱਚ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰਕਾਰ ਦਾ ਖਰਚਾ ਹੀ ਬਚੇ।
ਸਰਕਾਰ ਦਾ ਇਹਦੇ ਵਿੱਚ ਖਰਚਾ ਵੀ ਬਚੂਗਾ, ਲੋਕਾਂ ਦੀ ਖੱਜਲ ਖੁਆਰੀ ਵੀ ਬਚੂਗੀ, ਇਹਦੇ ਨਾਲ ਲੋਕਾਂ ਦਾ ਟਾਈਮ ਵੀ ਬਚੂਗਾ। ਕਿਉਂਕਿ ਜਦੋਂ ਪੁਲ ਬੰਦ ਹੋ ਜਾਂਦੇ ਨੇ, ਇਹ ਨਹੀਂ ਪਤਾ ਉਹਨਾਂ ਨੂੰ 5 ਕਿਲੋਮੀਟਰ ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ ਜਾਂ 10 ਕਿਲੋਮੀਟਰ ਉੱਪਰ ਦੀ ਘੁੰਮ ਕੇ ਆਉਣਾ ਪੈਂਦਾ। ਟ੍ਰੈਫਿਕ ਦੀ ਦਿੱਕਤ, ਹਰ ਚੀਜ਼ ਦੀ ਦਿੱਕਤ ਹੁੰਦੀ ਹੈਗੀ।
ਖਰਚਾ ਦਾ ਪਾਣੀ ਕੱਢਣ ਦੇ।
ਤੇ ਦੂਜੀ ਗੱਲ, ਹਾਂਜੀ, ਜਦੋਂ ਉਹਨਾਂ ਨੂੰ ਵਰਕਰ ਰੱਖਦੇ ਨੇ ਪਾਣੀ ਕੱਢਣ ਵਾਸਤੇ, ਬੰਦੇ ਰੱਖੇ ਜਾਂਦੇ ਨੇ, ਤੇ ਉਹਦੇ ਤੇ ਵੀ ਕਿੰਨਾ ਖਰਚਾ ਆ ਜਾਂਦਾ ਸਰਕਾਰ ਦਾ। ਇਹ ਚੀਜ਼ਾਂ ਸਾਰੀਆਂ ਦੀ ਬਚਤ ਹੋ ਸਕਦੀ ਹੈ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਉਸੇ ਪੁਲ ਤੋਂ ਤਕਰੀਬਨ 500 ਮੀਟਰ ਦੂਰ ਆ ਦੂਸਰਾ ਪੁਲ ਬਣਿਆ ਹੋਇਆ। ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆ। ਆਹ ਟ੍ਰੇਨ ਦੀ ਲਾਈਨ ਆ ਗਈ ਤੇ ਉਹ ਦੇਖੋ ਬਾਈ, ਪਾਣੀ ਕੱਢੀ ਜਾਂਦੇ ਨੇ ਪਾਈਪ ਲਾ ਕੇ, ਇੰਜਨ ਚਲਾ ਰੱਖੇ ਨੇ। ਆਹ ਦੇਖੋ, ਆਹ ਸਰਕਾਰ ਦਾ ਹੁੰਦਾ ਜੀ ਖਰਚਾ। ਆਹ ਦੇਖੋ, ਇਹਨਾਂ ਨੇ ਇੰਜਨ ਰੱਖਿਆ ਹੋਇਆ ਹੈਗਾ, ਇੰਜਨ ਰੱਖ ਕੇ ਪਾਈਪਾਂ ਲਾ ਕੇ ਪਾਣੀ ਕੱਢੀ ਜਾਂਦੇ ਨੇ। ਕਿੰਨੇ ਬੰਦੇ ਲੱਗੇ ਹੋਏ ਨੇ, ਕਿੰਨੇ ਤੁਸੀਂ ਦੇਖ ਸਕਦੇ ਹੋ ਹੋਣੇ, ਤੇ ਵਿਚਾਰੇ ਸਵੇਰ ਦੇ ਲੱਗੇ ਹੋਏ ਨੇ ਪਾਣੀ ਕੱਢਣ, ਹਜੇ ਵੀ ਕਿੰਨਾ ਪਾਣੀ ਬਚਿਆ ਹੋਇਆ। ਉਹ ਦੇਖੋ, ਉਧਰ ਵਾਹਣ 'ਚ ਸਿੱਟੀ ਜਾਂਦੇ ਨੇ ਪਾਈਪ ਲਾ ਕੇ ਸਾਰਾ ਕੁਝ।